PAU ਦੇ ਹਾੜ੍ਹੀ ਦੀਆਂ ਫਸਲਾਂ ਲਈ ਕਿਸਾਨ ਮੇਲਿਆਂ ਦੇ ਸਿਲਸਿਲੇ ਦੇ ਵਿੱਚ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਦੇ ਵਿਖੇ ਕਿਸਾਨ ਮੇਲਾ ਲਗਾਇਆ ਗਿਆ। ਇਸ ਮੇਲੇ ਦੇ ਮੁੱਖ ਮਹਿਮਾਨ ਪੰਜਾਬ ਦੇ ਖੁਰਾਕ ਅਤੇ ਸਿਵਲ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਸਨ, ਜਦਕਿ ਮੇਲੇ ਦੀ ਪ੍ਰਧਾਨਗੀ ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਨੇ ਕੀਤੀ ਹੈ। ਮੇਲੇ ਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਵਜੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਹਾਜ਼ਰ ਸਨ।
ਅੱਜ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਅ, ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ। ਸੋ ਬੇਸਿਕਲੀ ਪੰਜਾਬ ਕਿਉਂਕਿ ਖੇਤੀਬਾੜੀ ਪ੍ਰਧਾਨ ਸੂਬਾ ਹੈ ਔਰ ਪੰਜਾਬ ਦੀ ਇਕਨੋਮੀ ਦਾ ਬਹੁਤ ਵੱਡਾ ਬੇਸ ਹੈ ਖੇਤੀਬਾੜੀ। ਸੋ ਅ, ਖੇਤੀਬਾੜੀ ਦੇ ਅੰਦਰ ਹਰ ਵੇਲੇ ਅਪਡੇਟ ਚੱਲੀ ਰਹਿੰਦੀ ਹੈ, ਚਾਹੇ ਉਹ ਬੀਜਾਂ ਨੂੰ ਲੈ ਕੇ ਹੈ, ਚਾਹੇ ਉਹ ਸੰਦਾਂ ਨੂੰ ਲੈ ਕੇ ਹੈ। ਸੋ ਅ, ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅ, ਬਾਕੀ ਫੀਲਡ ਦੇ ਅੰਦਰ ਕੰਮ ਕੀਤੇ ਜਾ ਰਹੇ ਆ, ਉੱਥੇ ਖੇਤੀਬਾੜੀ ਨੂੰ ਲੈ ਕੇ ਖਾਸ ਕਰਕੇ ਅ, ਜਿਹੜੀਆਂ ਇਸ ਵੇਲੇ ਚੁਣੌਤੀਆਂ ਨੇ, ਚਾਹੇ ਉਹ ਕਲਾਈਮੇਟ ਚੇਂਜ ਦਾ ਸਵਾਲ ਆ, ਉਹਦਾ ਸਾਡੀਆਂ ਫਸਲਾਂ ਤੇ ਕੀ ਅਸਰ ਆ, ਚਾਹੇ ਜੰਗਲੀ ਵਾਤਾਵਰਨ ਦਾ ਸਵਾਲ ਹੈਗਾ ਆ। ਸੋ ਖੇਤੀ ਦੇ ਅੰਦਰ ਅ, ਜਿਹੜੇ ਸਹਾਇਕ ਧੰਦੇ ਆ, ਵਿਸ਼ੇਸ਼ ਤੌਰ ਤੇ ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਦੀ ਅ, ਆਰਥਿਕ ਸਥਿਤੀ ਨੂੰ ਅਪ ਕਰਨ ਦੇ ਲਈ ਸੋ ਇਹ ਜਿਹੜਾ ਮੇਲਾ ਆ, ਬੜਾ ਪਹਿਲੀ ਗੱਲ ਤੇ ਇਹ ਆ ਕਿ ਬੜਾ ਇਤਿਹਾਸਕ ਸਾਡੀ ਇਹ ਅ, ਯੂਨੀਵਰਸਿਟੀ ਦਾ ਕੈਂਪਸ ਹੈ। ਉੱਨੀ ਸੌ ਦਸ ਦੇ ਅੰਦਰ ਇਹਦੀ ਸਥਾਪਨਾ, ਸੋ ਅੱਜ ਲਗਭਗ ਇੱਕ ਸੌ ਚੌਦਾਂ ਸਾਲ ਹੋ ਗਏ ਆ ਇਸ ਕੈਂਪਸ ਦੇ ਅੰਦਰ, ਜਿਹੜਾ ਲਗਾਤਾਰ ਕਿਸਾਨਾਂ ਨੂੰ ਅ, ਰੋਸ਼ਨੀ ਦਿੰਦਾ, ਉਹਨਾਂ ਨੂੰ ਅਗਵਾਈ ਦਿੰਦਾ ਤੇ ਜਿੱਥੇ ਹਰ ਸਾਲ ਅ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਆ ਕੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹ ਫਸਲਾਂ ਨੇ, ਉਹਨਾਂ ਦੀ ਜਿਹੜੀ ਲੇਟੈਸਟ ਜਿਹੜੀ ਅ, ਮੈਂ ਸਮਝਦਾ ਵੀ ਉਹ ਅ, ਬੀਜ ਨੇ, ਉਹਨਾਂ ਨੂੰ ਆ ਕੇ ਖੜ ਕੇ ਆਪਣੇ ਖੇਤਾਂ 'ਚ ਜਿਹੜੇ ਉਹ ਬੀਜਦੇ ਆ। ਸੋ ਅੱਜ ਗੁਰਦਾਸਪੁਰ ਦੇ ਅੰਦਰ ਜਿਹੜਾ ਕਿਸਾਨ ਮੇਲਾ ਹੈ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਦੇਖਿਆ ਸਾਡੇ ਕਿਸਾਨ ਵੀਰ ਆਏ ਨੇ। ਸੋ ਅ, ਜਿੱਥੇ ਕਿਸਾਨ ਆਏ ਨੇ, ਉੱਥੇ ਅ, ਖੇਤੀਬਾੜੀ ਦੇ ਵਿਗਿਆਨੀ ਜਿਹੜੇ ਅ, ਜਿਨ੍ਹਾਂ ਨੇ ਅੱਜ ਉੱਥੇ ਤਕਰੀਰਾਂ ਕੀਤੀਆਂ, ਵਿਚਾਰ ਸਾਂਝੇ ਕੀਤੇ ਆ ਵੀ ਕਿਸਾਨ ਨੂੰ ਇੱਕ ਅਗਵਾਈ ਦਿੱਤੀ ਹੈ। ਸੋ ਮੈਂ ਸਮਝਦਾ ਕਿ ਇਹ ਬੜਾ ਅ, ਇਤਿਹਾਸ।